ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਦਿਲ ਦੀਆਂ ਚੀਕਾਂ। ਇਸ ਕਹਾਣੀ ਨੂੰ ਲਿਖਿਆ ਹੈ ਪਰਮਜੀਤ ਕੌਰ ਰੀਤ ਜੀ ਨੇ। ਰਾਤ ਦੇ ਕਰੀਬ 10 ਵਜੇ ਦਾ ਸਮਾਂ ਸੀ। ਕਿਰਨ ਦੀ ਅੱਖ ਲੱਗੀ ਹੀ ਸੀ ਕਿ ਮੋਬਾਇਲ ਦੀ ਘੰਟੀ ਵੱਜ ਪਈ। ਜਾਗੋ ਮਿੱਟੀ ਵਿੱਚ ਮੋਬਾਇਲ ਕੰਨ ਨੂੰ ਲਾਇਆ ਤਾਂ ਉਧਰੋਂ ਜੱਸੀ ਭਾਬੀ ਨੇ ਘਬਰਾਉਂਦੇ ਹੋਏ ਦੱਸਿਆ ਕਿ ਅੱਜ ਫੇਰ ਕਿਰਨ ਦੇ ਦੋਵੇਂ ਭਰਾ ਡਾਂਗੋ ਸੋਟੀ ਹੋ ਰਹੇ ਹਨ। ਉਸ ਦੀ ਗੱਲ ਸੁਣ ਕੇ ਕਿਰਨ ਨੇ ਵਾਰੀ-ਵਾਰੀ ਨਾਲ ਆਪਣੇ ਭਰਾਵਾਂ ਨੂੰ ਫੋਨ ਲਾਇਆ, ਪਰ ਕਿਸੇ ਨੇ ਫੋਨ ਨਾ ਚੁੱਕਿਆ। ਕਿਰਨ ਦੇ ਦਿਲ 'ਚੋਂ ਚੀਕ ਨਿਕਲੀ ਤੇ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਉਹਨਾਂ ਹੰਝੂਆਂ ਨੇ ਕਿਰਨ ਦੇ ਦਿਲ ਦੀ ਆਵਾਜ਼ ਸੁਣੀ ਅਤੇ ਇੱਕ ਚਿੱਠੀ ਲਿਖਣੀ ਸ਼ੁਰੂ ਕਰ ਦਿੱਤੀ। ਭਰਾਵੋ, ਹਰ ਧੀ ਆਪਣੇ ਪੇਕਿਆਂ ਨੂੰ ਹੱਸਦਾ ਖੇਡਦਾ ਵੇਖ ਕੇ ਖੁਸ਼ ਹੁੰਦੀ ਹੈ, ਪਰ ਮੇਰੇ ਲਈ ਤਾਂ ਤੁਹਾਡੀ ਖੁਸ਼ੀ ਜਿਵੇਂ ਇੱਕ ਸੁਪਨਾ ਬਣ ਗਈ ਹੈ। ਜਦੋਂ ਵੀ ਮੈਂ ਤੁਹਾਡੇ ਕਲੇਸ਼ ਬਾਰੇ ਸੁਣਦੀ ਹਾਂ ਤਾਂ ਮੈਨੂੰ ਬਹੁਤ ਦੁੱਖ ਹੁੰਦਾ ਹੈ। ਮੈਨੂੰ ਇਹ ਵੀ ਦੁੱਖ ਹੁੰਦਾ ਹੈ ਕਿ ਮੈਂ ਅਜਿਹੇ ਭਰਾਵਾਂ ਦੀ ਭੈਣ ਹਾਂ ਜੋ ਕਦੇ ਇੱਕ ਦੂਜੇ ਦੀ ਜਾਨ ਸੀ, ਪਰ ਹੁਣ ਜਿਨ੍ਹਾਂ ਨੂੰ ਸਵਾਰਥ, ਸਵਾਰਥ ਤੇ ਬਸ ਸਵਾਰਥ ਦਿਸਦਾ ਹੈ। ਜਿਨ੍ਹਾਂ ਨੂੰ ਲੜਾਈਆਂ ਕਰਨੀਆਂ ਤਾਂ ਆਉਂਦੀਆਂ ਹਨ, ਪਰ ਸ਼ਾਂਤੀ ਨਾਲ ਬੈਠ ਕੇ ਸਮੱਸਿਆਵਾਂ ਦਾ ਹੱਲ ਕੱਢਣਾ ਨਹੀਂ ਆਉਂਦਾ। ਚੰਗਾ ਹੋਇਆ ਜੋ ਮਾਪੇ ਰੱਬ ਕੋਲ ਚਲੇ ਗਏ, ਨਹੀਂ ਤਾਂ ਤੁਹਾਨੂੰ ਲੜਦੇ ਵੇਖ ਕੇ ਉਹਨਾਂ ਨੂੰ ਆਪਣੀ ਕਿਸਮਤ 'ਤੇ ਅਫਸੋਸ ਹੋਣਾ ਸੀ। ਇੰਨੇ ਸਾਲਾਂ ਵਿੱਚ ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤੁਹਾਨੂੰ ਸਮਝਾ ਨਾ ਸਕੀ। ਤੁਹਾਡਾ ਹੁਣ ਇੰਨਾ ਬ੍ਰੇਨ ਵਾਸ਼ ਹੋ ਚੁੱਕਿਆ ਹੈ ਕਿ ਉਸ ਤੱਕ ਉਸ ਧੀ ਦੇ ਦਿਲ ਦੀਆਂ ਚੀਕਾਂ ਨਹੀਂ ਪਹੁੰਚਦੀਆਂ, ਜਿਸ ਦੀ ਮਾਪਿਆਂ ਦੇ ਜਾਣ ਨਾਲ ਹੀ ਉਸ ਦੇ ਪੇਕੇ ਵੀ ਛੁੱਟ ਗਏ। ਜਿਨ੍ਹਾਂ ਭਰਾਵਾਂ 'ਤੇ ਉਹਨੂੰ ਰੱਬ ਜਿੰਨਾ ਮਾਣ ਸੀ, ਉਹ ਚੂਰ-ਚੂਰ ਹੋ ਗਿਆ। ਓਏ ਭਰਾਵੋ, ਮੇਰਾ ਨਾ ਸੋਚੋ, ਪਰ ਘੱਟੋ-ਘੱਟ ਆਪਣੀ ਔਲਾਦ ਦਾ ਹੀ ਸੋਚ ਲਵੋ। ਜੇ ਲੜਾਈ ਝਗੜੇ 'ਚ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਉਸ ਦਾ ਪਰਿਵਾਰ ਰੁਲ ਜਾਊਗਾ। ਇਹ ਸਮਝਾ ਸਮਝਾ ਕੇ ਮੈਂ ਹਾਰ ਗਈ ਹਾਂ ਕਿ ਜਦੋਂ ਪਰਿਵਾਰ ਇਕੱਠਾ ਰਹਿ ਕੇ ਘਰ-ਬਾਰ ਜਾਂ ਜਾਇਦਾਦ ਬਣਾਉਂਦਾ ਹੈ ਤਾਂ ਉਹ ਕਿਸੇ ਇੱਕ ਦੀ ਕਮਾਈ ਨਾਲ ਨਹੀਂ ਬਣਦਾ।
ਜੇ ਇੱਕ ਉਸ ਦੇ ਮਿਸਤਰੀਆਂ ਦਾ ਖਰਚਾ ਚੁੱਕਦਾ ਹੈ ਤਾਂ ਦੂਜਾ ਵੀ ਘਰ ਵਿੱਚ ਦਾਲ ਰੋਟੀ ਤੇ ਹੋਰ ਖਰਚੇ ਕਰਦਾ ਹੈ। ਮਨ ਵਿੱਚ ਗਲਤਫਹਿਮੀਆਂ ਪਾਲ ਕੇ ਅਤੇ ਕਿਸੇ ਦੀਆਂ ਪੁੱਠੀਆਂ ਮੱਤਾਂ 'ਤੇ ਚੱਲ ਕੇ ਕੁਝ ਹਾਸਲ ਨਹੀਂ ਹੋਣਾ। ਯਾਦ ਰੱਖੋ, ਤੁਹਾਡੇ ਬੱਚੇ ਸਾਰਾ ਕੁਝ ਵੇਖ ਰਹੇ ਹਨ। ਉਹਨਾਂ ਨੇ ਉਹੀ ਸਿੱਖਣਾ ਹੈ ਜੋ ਸਿਖਾ ਰਹੇ ਹੋ। ਮੇਰੀ ਤੁਹਾਡੇ ਦੋਵਾਂ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਸ਼ਾਂਤੀਪੂਰਵਕ ਟਿਕ ਕੇ ਇੱਕ ਟਿਕਾਣੇ 'ਤੇ ਬੈਠੇ ਰਹੋ। ਜੇ ਤੁਸੀਂ ਇਹ ਸਮਝਦੇ ਹੋ ਕਿ ਇੱਕ ਦੂਜੇ ਤੋਂ ਦੂਰ ਹੋਣ ਨਾਲ ਤੁਹਾਨੂੰ ਸ਼ਾਂਤੀ ਮਿਲਦੀ ਹੈ ਤਾਂ ਮਕਾਨ ਵੇਚ ਦਿਓ। ਕੁਝ ਵੀ ਕਰੋ, ਲੇਕਿਨ ਸ਼ਾਂਤੀ ਨਾਲ ਸੋਚ ਕੇ ਰਹੋ। ਮਕਾਨ ਵੇਚ ਕੇ ਵੀ ਤੁਹਾਨੂੰ ਸ਼ਾਂਤੀ ਨਾ ਮਿਲੀ ਤਾਂ ਕੀ ਕਰੋਗੇ? ਜਿੰਨੀ ਦੇਰ ਮਨ ਸਾਫ਼ ਨਹੀਂ ਹੁੰਦੇ, ਓਨੀ ਦੇਰ ਸਭ ਕੋਸ਼ਿਸ਼ਾਂ ਬੇਕਾਰ ਹਨ। ਇੱਕ ਦੂਜੇ ਨਾਲ ਵਿਤਕਰਿਆਂ ਕਰਕੇ ਤੁਹਾਨੂੰ ਕੁਝ ਨਹੀਂ ਲੱਭਣਾ, ਬਸ ਲੋਕਾਂ ਨੂੰ ਤਮਾਸ਼ਾ ਦਿਖਾਉਣਾ ਹੈ। ਅੱਗੇ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੇ ਆਪ ਵਿੱਚ ਸਿਆਣੇ ਹੋ। ਮੈਨੂੰ ਹੋਰ ਕੁਝ ਨਹੀਂ ਕਹਿਣਾ। ਤੁਹਾਡੀ ਭੈਣ। ਚਿੱਠੀ ਲਿਖਣ ਨਾਲ ਕਿਰਨ ਦਾ ਢਿੱਡ ਤਾਂ ਹੌਲਾ ਹੋ ਗਿਆ ਸੀ, ਪਰ ਦਿਲ ਦੀਆਂ ਚੀਕਾਂ ਦਾ ਦਰਦ ਅਜੇ ਵੀ ਅੱਖਾਂ ਰਾਹੀਂ ਵਗ ਰਿਹਾ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।